ਪੰਜਾਬ ਦੇ ਵਿੱਚ ਸ਼ਰੇਆਮ ਅਸ*ਲਾ ਲੈ ਕੇ ਘੁੰਮ ਰਹੇ ਲਾਰੈਂਸ ਬਿਸ਼ਨੋਈ ਦੇ ਗੁਰਗਿਆਂ ਨੂੰ ਸ਼੍ਰੀ ਮੁਕਤਸਰ ਸਾਹਿਬ ਦੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੇ ਕੋਲੋਂ ਪੰਜ ਦੇਸੀ ਪਿਸਤੌਲ ਅਤੇ ਮੈਗਜ਼ੀਨ ਵੀ ਬਰਾਮਦ ਹੋਏ ਨੇ। ਦੱਸਿਆ ਜਾ ਰਿਹਾ ਕਿ ਇਹ ਮੁਲਜ਼ਮ ਲਾਰੈਂਸ ਬਿਸ਼ਨੋਈ ਦੇ ਕਹਿਣ ਦੇ ਉੱਪਰ ਪੰਜਾਬ ਦੇ ਵਿੱਚ ਕਈ ਅਪਰਾਧਿਕ ਗਤੀਵਿਧੀਆਂ ਨੂੰ ਅੰਜਾਮ ਦਿੰਦੇ ਸਨ ਅਤੇ ਐਮਪੀ ਤੋਂ ਅਸ*ਲਾ ਲਿਆ ਕੇ ਪੰਜਾਬ ਦੇ ਵਿੱਚ ਸਪਲਾਈ ਕਰਦੇ ਸਨ। ਫੜੇ ਗਏ ਮੁਲਜ਼ਮਾਂ ਦੀ ਪਹਿਚਾਣ ਗੁਰਸੇਵਕ ਅਤੇ ਗੁਰਦੀਪ ਦੇ ਵਜੋਂ ਹੋਈ ਹੈ, ਜੋ ਕਿ ਮੋਗਾ ਅਤੇ ਲੁਧਿਆਣਾ ਜ਼ਿਲ੍ਹੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ। ਇਸ ਮਾਮਲੇ ਨੂੰ ਲੈ ਕੇ ਬਕਾਇਦਾ ਸ਼੍ਰੀ ਮੁਕਤਸਰ ਸਾਹਿਬ ਦੇ ਐਸਐਸਪੀ ਡਾਕਟਰ ਅਖਿਲ ਚੌਧਰੀ ਦੇ ਵੱਲੋਂ ਤਮਾਮ ਜਾਣਕਾਰੀਆਂ ਸਾਂਝੀਆਂ ਕੀਤੀਆਂ ਗਈਆਂ। ਉਹਨਾਂ ਦੱਸਿਆ ਕਿ ਫੜੇ ਗਏ ਮੁਲਜ਼ਮ ਪਿਛਲੇ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਹਥਿਆਰਾਂ ਦੀ ਤਸਕਰੀ ਕਰ ਰਹੇ ਸਨ ਅਤੇ ਇਸ ਵਿਸ਼ੇਸ਼ ਇਨਪੁਟ ਤੇ ਪੁਲਿਸ ਦੇ ਵੱਲੋਂ ਨਾਕੇਬੰਦੀ ਕਰਕੇ ਇਹਨਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਤੇ ਪ੍ਰੋਐਕਟਿਵ ਪੁਲਿਸਿੰਗ ਕਰਦੇ ਹੋਏ ਦੋ ਐਕਿਊਜ਼ਡ ਨੂੰ ਐਪਰੀਹੈਂਡ ਕੀਤਾ ਗਿਆ ਤੇ ਉਨ ਦੋਨੋਂ ਐਕਿਊਜ਼ਡ ਤੇ ਜੋ ਹੈ ਪੰਜ ਵੈਪਨਸ ਦੀ ਤੇ ਐਡੀਸ਼ਨਲ ਮੈਗਜ਼ੀਨਸ ਦੀ ਰਿਕਵਰੀ ਹੋਈ ਹੈ। ਤੋ ਪੁੱਛਗਿੱਛ ਤੇ ਇਹ ਪਤਾ ਚੱਲਿਆ ਹੈਗਾ ਕਿ ਇਹ ਦੋਨੋਂ ਲਾਰੈਂਸ ਬਿਸ਼ਨੋਈ ਗੈਂਗ ਦੇ ਮੈਂਬਰਸ ਦੇ ਐਸੋਸੀਏਟਸ ਹੈਗੇ ਤੇ ਇਹ ਜਿਨ੍ਹਾਂ ਨੇ ਐਮਪੀ ਤੋਂ ਵੈਪਨਸ ਜੋ ਹੈ ਇਹ ਮੰਗਾਏ ਸੀਗੇ, ਤੋ ਇਹਨਾਂ ਦਾ ਜੋ ਇੱਕ ਹੈਂਡਲਰ ਹੈਗਾ, ਉਸ ਤੇ ਵੀ ਮਲਟੀਪਲ ਐਫਆਈਆਰਸ ਵੱਖ-ਵੱਖ ਥਾਵਾਂ ਦੀ ਰਜਿਸਟਰ ਹੈਗੀ ਹੈ। ਤੇ ਇਹ ਲਾਰੈਂਸ ਬਿਸ਼ਨੋਈ ਗੈਂਗ ਦੇ ਐਸੋਸੀਏਟਸ ਤੇ ਇਸ ਲੈਵਲ ਤੇ ਰਿਕਵਰੀ ਹੋਣਾ ਤੇ ਮੁਕਤਸਰ ਪੁਲਿਸ ਨੇ ਇੱਕ ਮੇਬੀ ਪੋਟੈਂਸ਼ੀਅਲ ਜੋ ਇੱਕ ਸਿਲੈਕਟਿਵ ਟਾਰਗੇਟਿੰਗ ਹੋ ਸਕਦੀ ਸੀ ਜਾਂ ਇੱਕ ਸਿਲੈਕਟਿਵ ਕਿਲਿੰਗ ਹੋ ਸਕਦੀ ਸੀ, ਉਸ ਨੂੰ ਇੱਕ ਬਚਾਵ ਹੋ ਗਿਆ ਹੈਗਾ। ਤੇ we are committed for exemplary action against gangsters and criminals. Muktsar police ਨੇ ਇਸ 'ਚ ਚੰਗਾ ਟੀਮ ਵਰਕ ਕੀਤਾ ਹੈਗਾ। ਐਸਪੀਡੀ ਸਾਹਿਬ ਦੀ ਸੁਪਰਵਿਜ਼ਨ 'ਚ ਸਾਰੀ ਟੀਮਸ ਨੇ ਇਸ 'ਚ ਚੰਗਾ ਕੰਮ ਕੀਤਾ ਤੇ ਇਸ ਦੀ ਫਰਦਰ ਪੁੱਛਗਿੱਛ ਕੇਸ ਦੀ ਕੀਤੀ ਜਾ ਰਹੀ ਹੈਗੀ। ਤੋ ਇਹਨਾਂ ਦੀ ਪੁਲਿਸ ਰਿਮਾਂਡ ਸਿਕਿਉਰ ਕਰਕੇ ਅੱਗੇ ਵੀ ਫਰਦਰ ਡਿਵੈਲਪਮੈਂਟ ਕੀਤੀ ਜਾਏਗੀ। ਇਨੀਸ਼ੀਅਲ ਇਸ ਤੇ ਗੱਲ ਸਾਹਮਣੇ ਆਈ ਹੈਗੀ ਕਿ ਇਹ ਇਹਨਾਂ ਦੇ ਕੋਈ ਪੁਰਾਣੇ ਮਰਡਰ ਮੈਟਰ ਤੇ ਰਿਲੇਟਡ ਜੋ ਮੋਗਾ ਦਾ ਇਹ ਦੋਨੋਂ ਐਕਿਊਜ਼ਡ ਹੈਗੇ, ਇੱਕ ਗੁਰਦੀਪ ਸਿੰਘ ਹੈਗਾ ਮੋਗੇ ਦਾ, ਇੱਕ ਗੁਰਸੇਵਕ ਸਿੰਘ ਹੈ ਲੁਧਿਆਣੇ ਜ਼ਿਲ੍ਹੇ ਦਾ। ਤੋ ਇਹਨਾਂ ਦੇ ਪਹਿਲੇ ਵੀ ਕਿਸ ਲੈਵਲ ਦੀ ਐਕਟੀਵਿਟੀ ਰਹੀ ਹੈਗੀ ਹੈ, ਉਹ ਅਸੀਂ ਜੋ ਵੀ ਕੰਸਰਨ ਲਿੰਕੇਜਸ ਕੇਸ ਤੇ ਡਿਵੈਲਪ ਹੋਏਗੀ, ਉਸ ਤੇ ਫਰਦਰ ਡਿਵੈਲਪ ਕਰਾਂਗੇ। ਨਹੀਂ, ਦੇਖੋ, ਇਹ ਜੋ ਇਸਦਾ ਹੈਂਡਲਰ ਹੈਗਾ, ਇਹ ਇਸ ਦਾ ਨਾਮ ਹੈਗਾ ਨੀਲਾ ਔਰ ਇੱਕ ਦੂਜਾ ਹੈ ਜੱਗਾ। ਇਨ ਦੋਨੋਂ ਦੇ ਕਹੇ ਤੇ ਇਹ ਵੈਪਨਸ ਐਮਪੀ ਤੋਂ ਲੈ ਕੇ ਆਏ ਹੈਗੇ ਤੇ ਇਨੀਸ਼ੀਅਲ ਗੱਲ ਇਹੀ ਸਾਹਮਣੇ ਆਈ ਹੈ ਪੁੱਛਗਿੱਛ ਤੇ ਕਿ ਇਹ ਦੋ ਵੈਪਨ ਇਹਨਾਂ ਨੇ ਰੱਖਣੇ ਸੀਗੇ ਤੇ ਬਾਕੀ ਤਿੰਨ ਵੈਪਨ ਜੋ ਇਹਨਾਂ ਦੇ ਹੈਂਡਲਰ ਦੇ ਕਹੇ ਤੇ ਅੱਗੇ ਸਪਲਾਈ ਕਰਨੇ ਸੀਗੇ।